ਮੇਰਾ ਨਾਮ ਡਾਕਟਰ ਪਰਮਿੰਦਰ ਸਿੰਘ ਪੰਡੋਰੀ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜੋ ਚੌਦਾਂ ਤਰੀਕ ਨੂੰ ਦਿੱਲੀ ਮਹਾਂਪੰਚਾਇਤ ਕਰਨ ਦਾ ਐਲਾਨ ਕੀਤਾ ਸੀ, ਉਸ ਦੇ ਉੱਤੇ ਵੱਡੀ ਗਿਣਤੀ 'ਚ, ਸੈਂਕੜਿਆਂ ਦੀ, ਹਜ਼ਾਰਾਂ ਦੀ ਗਿਣਤੀ ਜਦ ਬੀਕੇਯੂ ਏਕਤਾ ਉਗਰਾਹਾਂ ਜਿਹੜੀ ਆ ਉਹ ਵਿੱਚ ਹਾਜ਼ਰੀਆਂ ਭਰ ਰਹੀ ਆ। ਅੱਜ ਅਸੀਂ ਅੰਮ੍ਰਿਤਸਰ ਤੋਂ, ਅਟਾਰੀ ਮਜੀਠੇ ਬਲਾਕ ਤੋਂ ਵੱਡੇ ਕਾਫਲੇ ਜਿਹੜੇ ਆ ਉਹ ਲੈ ਕੇ ਰਵਾਨਾ ਹੋਣ ਲੱਗੇ ਆ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਿਸਾਨ, ਮਜ਼ਦੂਰ, ਨੌਜਵਾਨ ਬੱਸਾਂ ਗੱਡੀਆਂ ਦੇ ਵਿੱਚ ਜਿਹੜੇ ਆ ਉਹ ਸ਼ਮੂਲੀਅਤ ਕਰਨਗੇ ਤੇ ਉਹ ਰਹਿੰਦੀਆਂ ਦਿੱਲੀ ਦੀਆਂ ਮੰਗਾਂ ਵਾ, ਉਸ ਨੂੰ ਜ਼ੋਰਦਾਰ ਤਰੀਕੇ ਨਾਲ ਉਭਾਰਿਆ ਜਾਊਗਾ। ਤੇ ਜੋ ਪਿਛਲੇ ਦਿਨੀ ਲਾਠੀ ਚਾਰਜ ਜਿਹੜਾ ਸਰਕਾਰ ਨੇ ਕੀਤਾ, ਭਾਵੇਂ ਹਰਿਆਣੇ ਦੀ ਕੇਂਦਰ ਸਰਕਾਰ ਨੇ, ਉਹ ਜਿਹੜੇ ਆ ਲੋਕਾਂ ਜਿਹੜੀ ਲੋਕਾਂ ਸਾਹਮਣੇ ਨੂੰ ਨੰਗਾ ਕੀਤਾ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਜਦੋਂ ਇਹਨਾਂ ਪਿੰਡਾਂ 'ਚ ਆਉਣਾ, ਇਹਨਾਂ ਨੂੰ ਪੁੱਛਿਆ ਜਾਊਗਾ ਵੀ ਇਹ ਲੋਕ ਕੌਣ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਅੱਥਰੂ ਗੈਸ ਚਲਾਏ ਆ। ਫਿਰ ਇੱਕ ਬੰਨੇ ਤੁਸੀਂ ਅੱਥਰੂ ਗੈਸ ਚਲਾਉਂਦੇ ਜੋ, ਇੱਕ ਪਾਸੇ ਇਹਨਾਂ ਦਾ ਪਾਲਿਆ ਹੋਇਆ ਅੰਨ ਜਿਹੜਾ ਵਾ, ਅੰਨ ਪੈਦਾ ਕਰਦੇ ਆ, ਉਹ ਤੁਸੀਂ ਖਾਂਦੇ ਜੋ, ਕੀ ਇਹ ਦੇਸ਼ ਧਰੋਹੀ ਨੇ? ਇਹ ਆਉਣ ਵਾਲੇ ਸਮੇਂ 'ਚ ਬੀਜੇਪੀ ਨੂੰ ਵੱਡੇ ਜਿਹੜੇ ਆ ਲੋਕਾਂ ਦੇ ਸਵਾਲ ਉਹਨਾਂ ਦੇ ਸਾਹਮਣੇ ਹੋਣਗੇ। ਤੇ ਅੱਜ ਵੱਡੇ ਪੱਧਰ ਦੇ ਉੱਤੇ ਦਿੱਲੀ ਮਹਾਂਪੰਚਾਇਤ ਅੱਜ ਜਾਵਾਂਗੇ, ਕੱਲ੍ਹ ਸ਼ਮੂਲੀਅਤ ਕਰਕੇ ਫਿਰ ਵੱਡੇ ਪੱਧਰ ਤੇ ਉੱਥੇ ਆਪਣੀ ਆਵਾਜ਼ ਬੁਲੰਦ ਕਰਾਂਗੇ।